ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਹਾਂ ਪਾਕਿਸਤਾਨ। ਪਾਕਿਸਤਾਨ ਦੇ ਸਾਰੇ ਗੁਰਧਾਮਾਂ ਦੀ ਤੁਹਾਨੂੰ ਯਾਤਰਾ ਕਰਾਵਾਂਗੇ, ਸਾਰੇ ਗੁਰਦੁਆਰਿਆਂ ਦੀ ਦਰਸ਼ਨ ਕਰਾਵਾਂਗੇ। ਇਸ ਟਾਈਮ ਆਪਾਂ ਚੱਲੇ ਹਾਂ ਬਾਘਾ ਬਾਰਡਰ 'ਤੇ। ਬਾਘਾ ਬਾਰਡਰ ਪਹੁੰਚ ਚੁੱਕੇ ਹਾਂ ਆਪਾਂ। ਬਾਘਾ ਬਾਰਡਰ ਪਾਰ ਕਰਕੇ ਆਪਾਂ ਪਹੁੰਚ ਗਏ ਹਾਂ ਪਾਕਿਸਤਾਨ ਦੇ ਵਿੱਚ। ਇੱਥੇ ਬਹੁਤ ਹੀ ਸੋਹਣਾ ਫੁੱਲਾਂ ਨਾਲ ਸਵਾਗਤ ਕੀਤਾ ਗਿਆ, ਫੁੱਲਾਂ ਦੇ ਹਾਰ ਪਾਏ ਗਏ, ਸਾਰੀ ਸੰਗਤ ਨੂੰ ਜੀ ਆਇਆਂ ਕਿਹਾ ਗਿਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਵੱਲੋਂ ਜੀ ਆਇਆਂ ਕਹਿਣ 'ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਬੱਸਾਂ ਦੇ ਕਾਊਂਟਰ 'ਤੇ। ਉੱਥੋਂ ਆਪੋ ਆਪਣੀ ਟਿਕਟ ਲੈ ਕੇ ਪਹੁੰਚ ਗਏ ਨਨਕਾਣਾ ਸਾਹਿਬ। ਰਾਤ ਹੋਣ ਕਾਰਨ ਅਸੀਂ ਵੀਡੀਓ ਨਹੀਂ ਬਣਾ ਸਕੇ। ਨਨਕਾਣਾ ਸਾਹਿਬ ਪਹੁੰਚਣ 'ਤੇ ਬਹੁਤ ਹੀ ਸੋਹਣਾ ਇੱਥੇ ਬੰਦੋਬਸਤ ਕੀਤਾ ਗਿਆ ਸੀ। ਰਿਹਾਇਸ਼ ਲਈ ਵਧੀਆ ਵਾਟਰਪਰੂਫ ਅਤੇ ਖੁੱਲ੍ਹੇ ਟੈਂਟ ਲਗਾਏ ਗਏ ਸੀ। ਬਹੁਤ ਹੀ ਸੋਹਣਾ ਨਵੇਂ ਬਿਸਤਰੇ, ਬੜਾ ਵਧੀਆ ਪ੍ਰਬੰਧ ਕੀਤਾ ਗਿਆ ਸੀ।
ਇੱਕ ਮਿੰਟ ਪਹਿਲੇ ਚਾਬੀ ਤੇ ਲੈ ਲਈਏ, ਪਾਣੀ ਪੂਰੀ ਬਣੀ ਬਾਹਰ ਆਣੀ। ਉਹ ਮੰਮੀ ਨੇ ਵੀ ਆਖਿਆ ਕਿ ਸਾਨੂੰ ਚਾਬੀ।
ਪਹਿਲਾ ਆਰਾਮ।
ਇੱਥੇ ਆਉਣਾ।
ਨਾਲ ਹੀ ਠਾਕ ਮੈਨੂੰ ਗਿਆ।
ਉਹ ਅੱਛਾ ਯਾਰ।
ਸਭ ਕਾਫੀ ਹੈ।
ਗੇਟ ਬਾਹਰ ਬਾਹਰ। ਸਰਦਾਰ ਦਾ ਫੋਨ ਆਇਆ।
ਲੇਖਾ ਸਤਿਗੁਰ ਕਾਕਾ ਗਾਤ ਹੰਢਿਐ ਪੜੇ ਅੱਖਰ ਬੂਝੀਐ ਮੂਰਖੈ ਨਾਮ ਬੁਝੀਐ ਨਾਮ ਬੁਝੀਐ।
ਉੱਥੇ ਖੜਨਾ ਸੀ ਦੋ ਮਿੰਟ ਖੜ ਜਾ, ਉੱਥੇ ਸਿੱਧਾ ਉਹ ਆਣਾ ਸੀ ਤੁਰਿਆ।
ਹੈਂ?
ਗੁਰਸਿੱਖਾਂ ਮਨ ਵਧਾਈਆਂ ਦਿਨ ਮੇਰਾ ਸਤ ਪਿੰਡ ਰਾਮ। ਪੰਨੀ ਜਾਏ ਨ ਪੀਰ ਕਰੋ।
ਆ ਜਾਓ।
ਦੂਜਾ ਆਸਣ ਥਾਪਣ ਸੋਆ, ਦੂਜਾ ਆਸਣ, ਦੂਜਾ ਆਸਣ ਥਾਪਣ ਸੋਆ।
ਨਾ ਸਤ ਪਾਣੀ ਜੰਗ ਫਿਰੈ, ਨਾ ਸਤ ਮੂੜ ਮੁਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰੈ, ਨਾ ਸਤ ਰੁਖੀ ਪਿਰਖੀ ਪੱਥਰ ਆਪ ਪਤਾ ਪਤਰਾਵੈ ਦੁਖ ਸਹੈ, ਨਾ ਸਤ।
ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਸਾਰ। ਅੰਗੀਕਾਰ ਕਰ ਤੇਰਾ ਖਾਲਸਾ ਸਭਨਾ।
ਨਾ ਸਿਮਰਤ ਸੁਆਮੀ ਸੋ ਕਿਉ ਮਨ ਵਸਾਰੇ। ਕਹਿ ਨਾਨਕ ਮਨ ਮੇਰੇ ਸਦਾ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸੈ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਸਤਿਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰਸ਼ਾ ਸੁਖ ਮਿਲਾਇ ਵਸਿਆ ਜਿਨ ਸਭ ਪੁਰਾਇਆ। ਸਦਾ ਕੁਰਬਾਨ ਕੀਤਾ ਗੁਰ ਵਿਟੋ ਤਿਸ ਦੀਆਂ ਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ। ਸਚ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਭਾਰ ਸੁਭਾਗੈ ਘਾਟ ਸੁਭਾਗੈ ਸ਼ਬਦ ਵਾਜੇ ਕਾਜ ਕਰਤਾਰੀਆ। ਪੰਜ ਗੋਤ ਵਸ ਕੀਤੇ ਕੰਟਕ ਮਾਰਿਆ। ਗੁਰ ਧਰਮ ਪਾਇਆ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਐ ਸੁਖ ਹੋਆ ਤਿਨ ਕਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਦ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਭ ਸੇ ਪੂਰੇ ਗੁਰ ਤੇ ਬਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪ ਆਪਣੀ ਕੇ ਨੇੜੇ ਤੇ ਦੂਰ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਧੰਨਵਾਦ ਦੋਸਤੋ, ਅਗਲੀ ਵੀਡੀਓ ਜਲਦੀ ਅਪਲੋਡ ਕਰਾਂਗੇ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜਲਦ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।